ਮੈਂ 12417 ਉਹਨਾਂ ਦੇ ਨਾਲ ਮੋਢੇ ਨਾਲ ਮੁੱਛਾ ਲਾ ਕੇ ਖੜੇ ਨੇ ਜਿੰਨੇ ਸੂਚਿਤਾਂ ਦਾ ਨਾਮ ਹੈ ਦੇ ਤੱਕ ਦਾ ਹੈ ਇਸ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਬਹੁਤ ਵੱਡਾ ਯੋਗਦਾਨ ਪਾਇਆ ਕਿ ਮੇਨ ਕਰਕੇ ਕਿਿਆ ਤੁਹਾਨੂੰ ਜੱਟ ਕੀ ਸਾਰੇ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੇ ਮੇਜਰ ਛੋਟੇ ਜਿਹੇ ਖੱਡੇ ਦੇ ਉੱਤੇ ਉਹ ਆਪਣੇ ਟੀਮ ਦੀ ਸਮੇਂ ਦੇ ਵਿੱਚੋਂ ਕੀਤੇ ਸ਼ੈਡਿਊਲ ਤੋਂ ਟਾਈਮ ਤੱਕ ਵੀ ਪਹੁੰਚਦੇ ਨੇ ਕਿ ਅਮੀਜਾ ਯੂਥ ਦਾ ਤੇ ਰਾਹੁਲ ਕੰਕ ਬਾਬਾ ਜੀ ਦੇ ਅਸੀਂ ਹੀ ਟੀਮ ਦਾ ਪ੍ਰਮੋਟ ਕਰਦੇ ਨੇ

ਉਹ ਆਪਣੇ ਪਾਰਟੀ ਦੇ ਕੰਮ ਕਰ ਰਹੇ ਹੋ ਤੇ ਸਾਡੇ ਗੋਗਰ ਵੀਰਾਂ ਦਾ ਹੋ ਗਿਆ ਬਤਾਉਂਦੇ ਹੋਏ ਬੜਾ ਚੰਗਾ ਲੱਗਦਾ ਮੈਨੂੰ ਕਿ ਜਦੋਂ ਸਾਡੇ ਇੱਕ ਛੋਟੇ ਜਿਹੇ ਸੰਗਠਨ ਦੀ ਬਾਤ ਤੇ ਤੇ ਆਪਣਾ ਜਗ੍ਹਾ ਇਹਨਾਂ ਤੋਂ ਬੋਦੀ ਚ ਜਾ ਕੇ ਉਹਨਾਂ ਨੂੰ ਵੀ ਇਮਾਨਦਾਰ ਹਾਂ ਇਹਦਾ ਵੀ ਦਿਖਾ ਦਿਓ ਹਾਂ ਇਹਦਾ ਨਿਕਲ ਜਣਾਈ ਆਪੀ ਹਾਂਜੀ ਇਹਨੂੰ ਮੋੜ ਦੋ ਇਹਦਾ ਨਾਜੀ ਨਾ ਇਹ ਤਾਂ ਬੋਲੂ ਚਾਪੜ ਜੀ ਗੁਰਪ੍ਰੀਤ ਸਿੰਘ ਜਗਨਦੀਪ ਸਿੰਘ ਜੀ

ਦੋ ਤਿੰਨ ਜੀ ਪਿੱਛੇ ਖੜੇ ਨੇ ਕਰਨ ਸਿੰਘ ਇਹ ਵੀ ਸਾਡੇ ਪੱਤਰਕਾਰ ਭਾਈ ਜਾਰੇ ਜੀ ਸਾਡਾ ਛੋਟਾ ਭਰਾ ਗਗਨ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਹਰ ਸਾਲ ਉੱਚੇ ਵਿੜੇ ਚ ਲੱਗਦਾ ਜਿਹਦੇ ਚ ਸਾਡੇ ਰਾਹੁਲ ਬਾਬਾ ਜੀ ਮੁੱਖ ਭੂਮਿਕਾ ਨਿਭਾਉਂਦੇ ਨੇ ਔਰ ਵੈਸੇ ਵੀ ਉਹਨਾਂ ਨੇ ਇੱਕ ਬਲੱਡ ਬੈਂਕ ਸ਼ੁਰੂ ਕੀਤਾ ਹੋਇਆ ਜੀਦੇ ਨਾਲ ਮੈਨੂੰ ਇਹਦਾ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਉਹਨਾਂ ਨੇ ਬਚਾਈਆਂ ਨੇ ਔਰ ਕਿਉਂਕਿ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਹੈ ਜਿਹੜਾ ਇੱਕ ਜ਼ਿੰਦਗੀ ਨੂੰ ਬਚਾ ਸਕਦਾ ਇਤੋਂ ਵੱਡੀ ਗੱਲ ਕੋਈ ਹੋਰ ਹੋ ਨਹੀਂ ਸਕਦੀ ਤੋਂ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ ਜਿਹੜੇ ਕਿ ਹਰ ਸਾਲ ਇਹ ਅੱਡਾ ਵੱਡਾ ਵਿਸ਼ਾਲ ਖੂਨਦਾਨ ਕੈਂਪ ਦਾ ਯੋਜਨ ਕਰਦੇ ਨੇ ਔਰ ਜਿਹੜੇ ਖੂਨਦਾਨੀ ਨੇ ਉਹ ਵੀ ਅੱਜ ਦੇ ਦਿਨ ਨੂੰ ਢੀਕਦੇ ਹੁੰਦੇ ਨੇ ਕਿ ਕਦੋਂ ਇਹ ਦਿਨ ਆਵੇ ਤੇ ਸਾਨੂੰ ਮੌਕਾ ਲੱਗੇ ਕਿਉਂਕਿ ਸਾਰਿਆਂ ਨੂੰ ਸਾਨੂੰ ਖੂਨਦਾਨ ਦੇ ਲਈ ਅੱਗੇ ਆਉਣਾ ਚਾਹੀਦਾ ਇਹ ਸਿਹਤ ਲਈ ਵੀ ਬਹੁਤ ਚੰਗੀ ਹੈ ਜੇ ਅਸੀਂ ਖੂਨਦਾਨ ਦਿੰਨੇ ਆ ਤੇ ਉਹਦੇ ਨਾਲ ਸਾਡੀ ਆਪਣੀ ਵੀ ਸਿਹਤ ਜਿਹੜੀ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਤੇ ਤੰਦਰੁਸਤ ਹੁੰਦੀ ਹੈ ਉਸ ਕਰਕੇ ਇਹੋ ਜਿਹੇ ਜਿਹੜੇ ਕੈਂਪਨੇ ਜਾਂ ਇਹੋ ਜਿਹੇ ਜਿਹੜੇ ਸਮਾਜਿਕ ਕੰਮ ਨੇ ਉਹਨਾਂ 'ਚ ਸਾਨੂੰ ਸਾਰਿਆਂ ਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਉਹ ਮੈਂ ਰਾਹੁਲ ਬਾਬਾ ਜੀ ਨੂੰ ਔਰ ਸਮੁੱਚੀ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿਨਾ ਹੈ ਔਰ ਅੱਜ ਇੱਕ ਰੌਣਕ ਲੱਗੀ ਹੋਈ ਹੈ ਵੱਡੀ ਗਿਣਤੀ ਚ ਖੂਨਦਾਨੀ ਜਿਹੜੇ ਨੇ ਇੱਥੇ ਪਹੁੰਚੇ ਨੇ ਸੋ ਇਹ ਇਥੋਂ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਇੱਕ ਪੋਜ਼ਿਟਿਵਿਟੀ ਹੈ ਔਰ ਇੱਕ ਚੰਗਾ ਸਨੇਹਾ ਜਾਂਦਾ ਜਿਹਦੇ ਨਾਲ ਅਸੀਂ ਸਮਾਜ ਨੂੰ ਅਭੀ ਸੇਧ ਦੇ ਸਕਦੇ ਹਾਂ ਉਮੈਂ ਇਹਨਾਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇੱਕ ਜਿਵੇਂ ਹੁਣ ਇਲੈਕਸ਼ਨਾਂ ਹੋਣ ਜਾ ਰਹੀਆਂ 2 ਤਰੀਕ ਨੂੰ ਜਿਹੜੀ ਹੈ 21 ਤਰੀਕ ਨੂੰ ਹੋਣੀਆਂ ਦੋ ਆਪਣੇ ਬਾਡ ਦੇ ਵਿੱਚ ਉਹਨਾਂ ਚ ਝਾੜੂ ਵਾਲੇ ਦੇ ਜਿਹੜੇ ਕਹਿੰਦੇ ਨੇ ਵੀ ਬੋਰਡ ਦੇ ਜਿਹੜੇ ਜ਼ਿਆਦਾਤਰ ਸਰਕਾਰੀ ਖੰਭਿਆਂ ਨੂੰ ਬਤਰਾ ਰਹੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਨਹੀਂ ਲਾ ਦਿੱਤੇ ਗਏ ਨੇ ਉੱਤੇ ਲੱਗੇ ਨਹੀਂ ਸਾਡੇ ਇਧਰ ਸ਼ਿਕਾਇਤ ਹੋਈ ਆ ਅਸੀਂ ਸ਼ਿਕਾਇਤ ਕੀਤੀ ਆ ਸਾਡੀ ਪਾਰਟੀ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਆ ਕਿ ਉਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਔਰ ਬਿਨਾਂ ਇਹ ਆਗਿਆ ਤੋਂ ਜਿਹੜੀ ਆ ਉਹ ਸਰਕਾਰੀ ਖੰਭਿਆਂ ਤੇ ਉਹਨਾਂ ਨੇ ਆਪਣੇ ਵੱਡੇ ਵੱਡੇ ਬੋਰ ਟੰਗੇ ਹੋਏ ਨੇ ਇਹ ਸ਼ਰਿਆਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਆ ਔਰ ਸ਼ਰਿਆਂ ਤੱਕਾ ਹੈਗਾ ਔਰ ਇਹ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਇਹ ਉਹਨਾਂ ਨੂੰ ਵੀ ਤਾਰ ਪਿੱਡੋ ਕਰ ਰਹੀਆਂ ਨੇ ਤੋ ਅਸੀਂ ਇਲੈਕਸ਼ਨ ਕਮਿਸ਼ਨ ਕੋ ਵੀ ਇਸ ਦੀ ਸ਼ਿਕਾਇਤ ਕਰਾਂਗੇ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੈ ਔਰ ਜੋ ਮੇਰੀ ਜਾਣਕਾਰੀ ਮੁਤਾਬਕ ਹੈ ਕਿ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਜਿਹੜੇ ਬੋਰਡ ਨੇ ਉਹਨਾਂ ਦੇ ਝਾੜੂ ਪਾਰਟੀ ਦੇ ਉਹ ਲਾ ਦਿੱਤੇ ਗਏ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਪ ਤੇ ਇਹ ਵਿਸ਼ਾਲ ਖੌਂਦਾਨ ਕੈਂਪ ਸਤਮਾ ਲਾਇਆ ਜਾ ਰਿਹਾ ਰਾਹੁਲ ਬਾਬਾ ਜੀ ਵੱਲੋਂ ਉਹਨਾਂ ਨੇ ਜੀ ਰਾਮ ਕੁਮਾਰ ਗਰਗ ਜੀ ਦੀ ਯਾਦ ਵਿੱਚ ਇਹ ਬੜਾ ਵੱਡਾ ਉਪਰਾਲਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਤੇ ਸਾਡੇ ਨੌਜਵਾਨਾਂ ਨੂੰ ਸੇਧ ਦਿੱਤੀ ਜਾਂਦੀ ਹੈ ਵੀ ਜਿਹੜੇ ਬਜ਼ੁਰਗ ਸਮਾਜ ਵਿੱਚ ਚੰਗਾ ਕੰਮ ਕਰਕੇ ਗਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਤੇ ਸਮਾਜ ਵਿੱਚ ਸਾਨੂੰ ਬੜੀ ਵਾਰ ਲੋੜ ਪੈਂਦੀ ਆ ਬਲੱਡ ਦੀ ਜਦੋਂ ਕੋਈ ਅਚਨਚੇਤ ਐਕਸੀਡੈਂਟ ਹੋ ਜਾਂਦਾ ਤਾਂ ਇਹ ਜਿਹੜੀ ਸੰਸਥਾ ਵਾ ਉਹਨਾਂ ਨੂੰ ਆਪਣਾ ਬਲੱਡ ਬਚਾਉਂਦੀ ਆ ਤੇ ਕੀਮਤੀ ਜਾਨਾਂ ਬਚਾਉਣ ਆਪਣਾ ਯੋਗਦਾਨ ਪਾਉਂਦੀ ਆ ਮੈਂ ਆਪਣੇ ਵੱਲੋਂ ਰਾਹੁਲ ਬਾਬਾ ਜੀ ਦੀ ਟੀਮ ਨੂੰ ਇਸ ਸੂਚੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦੇਣ ਦਾ ਜਿਹੜਾ ਇਹ ਵਧੀਆ ਉਪਰਾਲਾ ਕਰਕੇ ਸਮਾਜ ਸੇਵਾ ਕਰ ਰਿਹਾ ਹੈ। ਰਾਹੁਲ ਗਰਗ ਬਾਬਾ ਜੀ ਜਿਹੜੇ ਕੀ ਹਰ ਸਾਲ ਇਹ ਕੈਂਪ ਲਗਾਉਂਦੇ ਨੇ ਸਤਮਾ ਇਹ ਬਲੱਡ ਨੇਸ਼ਨ ਕੈਂਪ ਹੈ। ਸ਼੍ਰੀ ਰਾਮ ਕੁਮਾਰ ਜੀ ਠੇਕੇਦਾਰ ਜਿਹੜੇ ਕੀ ਮੇਰੇ ਵੀ ਬੜੇ ਨਜ਼ਦੀਕੀ ਸੀਗੇ ਰਾਹੁਲ ਗਰਗ ਬਾਬਾ ਜੀ ਦੇ ਚਾਚਾ ਜੀ। ਮੈਂ ਸਮਝਦਾ ਕਿ ਉਹਨਾਂ ਨੂੰ ਯਾਦ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ ਸਭ ਤੋਂ ਵਧੀਆ ਢੰਗ ਹੈ ਕਿ ਬਲੱਡ ਨੇਸ਼ਨ ਕੈਂਪ ਮੈਡੀਕਲ ਕੈਂਪ ਵੀ ਨਾਲੇ ਤਾਂ ਲੋਕਾਂ ਦੀ ਮਦਦ ਹੁੰਦੀ ਹੈ ਕਿ ਬਾਬਾ ਜੀ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਇਸ ਗੱਲ ਤੋਂ ਜਾਣੇ ਜਾਂਦੇ ਨੇ ਕਿ ਜੇ ਕਿਸੇ ਨੂੰ ਖੂਨ ਦੀ ਲੋੜ ਹੈ ਤਾਂ ਜਦ ਮਰਜ਼ੀ ਚਾਹੇ 12 ਵਜੇ ਰਾਤ ਨੂੰ ਬਾਬਾ ਜੀ ਨੂੰ ਫੋਨ ਮਾਰੇ ਤੇ ਉਹ ਮਹਈਆ ਕਰਾ ਕੇ ਦਿੰਦੇ ਨੇ ਤੇ ਮੈਂ ਬਾਬਾ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ ਬੜੀ ਮੁਬਾਰਕਵਾਦ ਦਿੰਦਾ ਤੇ ਬੜਾ ਵਧੀਆ ਇਹ ਆਯੋਜਨ ਕਰਦੇ ਨੇ ਹਰ ਸਾਲ ਹੀ ਜਿਹੜੇ ਖੂਨਦਾਨ ਜਿਹੜੇ ਡੋਨੇਟ ਡੋਨਰ ਨੇ ਉਹ ਉਹਰੇ ਵਧੇ ਜਾਂਦੇ ਨੇ ਤੇ ਲੋਕਾਂ ਨੂੰ ਜਦ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਦੀ ਮਦਦ ਇੰਦੀ ਇਹ ਵਿਸ਼ੇ ਦੇ ਬਹੁਤ ਬੜੀਆਂ ਨੇ ਜਿਹੜੀਆਂ ਨੇ ਦਸਤਾਵੇਜ਼ ਪਹੁੰਚਵਾਇਆ ਬੜੀ ਵਧੀਆ ਜਿਹੜਾ ਅੱਜ ਤੁਮਾਂ ਸਾਡਾ ਖੂਨਦਾਨ ਕੈਂਪ ਸਵਰਗੀ ਰਾਮਕਮਰ ਘਰ ਜੀ ਜੋ ਮੇਰੇ ਚਾਚਾ ਜੀ ਸੀਗੇ ਉਹਨੇ ਯਾਦ ਦੇ ਵਿੱਚ ਰੱਖਿਆ ਹੋਇਆ ਜੋਸ਼ਾ ਗੜਾ ਰਾਣੀ ਰਣਜੀਤਾਪ ਦੇ ਮੈਂ ਉਹਦੇ ਪੁੱਤ ਸਾਰੇ ਪੱਤਰਕਰ ਭਾਈਜਰ ਜੋ ਸਾਡੀ ਹਾਲ ਤੱਕ ਜੋ ਵੀ ਇਹਦੀ ਕੈਂਪ ਦੀ ਨਿਊਜ਼ ਨੂੰ ਕਵਰ ਕੀਤਾ ਹੈ ਜੇ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ ਇਹਨਾਂ ਦੇ ਮੈਂ ਸਾਰੇ ਧੰਨਵਾਦ ਕਰਦਾ ਤੇ ਬਾਕੀ ਸਾਰੇ ਨੂੰ ਇੱਕ ਗੱਲ ਜੀ ਬਤਵਤ ਕੋ ਦਨ ਕਰਿਆ ਕਰੋ ਜਿਵੇਂ ਅਸੀਂ ਕੈਂਪ ਵਿੱਚ ਵੀ ਸੋਕ ਕਿ ਲੰਨ ਹੁੰਨੇ ਨਹੀਂ ਪਰ ਬੰਦੇ ਦਾ ਡਾਊਟ ਹੁੰਦਾ ਕਿ ਸ਼ਾਇਦ ਕੋ ਫੋਨ ਮੇ ਆ ਫੋਨ ਹੋ ਰਿਹਾ ਨਿਕਦਾ ਕਦੇ ਵੀ ਕਿਤੇ ਵੀ ਮਸ਼ੀਨ ਚ ਫੋਨ ਬਣ ਨਹੀਂ ਸਕਦਾ ਨਾ ਵੀ ਕਦੀ ਫਿਕਸ ਸਕਦਾ ਮੈਂ ਤਾਂ ਇਹ ਕਹੂੰਗਾ ਆਪਣੇ ਨੇੜੇ ਦੇ ਹਸਪੀਟਲ ਤੇ ਜਾ ਕੇ ਤੁਸੀਂ ਆਪਣਾ ਵੀ ਨਾਮ ਲਿਖਾਓ ਤਾਂ ਕਿ ਕਿਸੇ ਨੂੰ ਐਮਰਜੈਂਸੀ ਲੋੜ ਹੋਵੇ ਤਾਂ ਤੁਸੀਂ ਉਹਨੂੰ ਫੋਨ ਕਰੋ ਤਾਂ ਤੁਸੀਂ ਖੂਨ ਡੋਨੇਟ ਕਰ ਸਕੋ ਧੰਨਵਾਦ ਬਾਈ ਤੁਹਾਡੇ ਵੱਲੋਂ ਜਿਹੜਾ ਸਿਵਲ ਹਸਪਤਾਲ ਵਿੱਚ ਇੱਕ ਬਹੁਤ ਬੜਾ ਪ੍ਰੋਗਰਾਮ ਕੀਤਾ ਜਾਂਦਾ ਜਦੋਂ ਕਿਸੇ ਨੂੰ ਲੋਡ ਹੁੰਦੀ ਹੈ ਤਾਂ ਤੁਹਾਡੀ ਟੀਮ ਜਿਹੜੀ 24 ਘੰਟੇ ਨੋਟਿਸ ਕਰਨ ਦੀ ਕਿਰਪਾਹਾਲਾ ਪੂਰਾ ਸਾਲ 24 ਘੰਟੇ ਤਿਆਰ ਬਟਿਆ ਰਹੇਗੀ ਜਿਹੜੇ ਲੋਕ ਖੂਨ ਦੇਣ ਤੋਂ ਡਰਦੇ ਨਹੀਂ ਉਹਨਾਂ ਬਾਰੇ ਕੀ ਕਿ ਅਸੀਂ ਅਕਸਰ ਸਾਡੇ ਕੋਲ ਵੀ ਅਜਿਹੇ ਬਹੁਤ ਕੇਸ ਆਉਂਦੇ ਨੇ ਕਿ ਜਿਵੇਂ ਸਾਨੂੰ ਕੋਲ ਆਉਂਦੇ ਕਿ ਹਾਂਜੀ ਸਾਡਾ ਬਲੱਡ ਦੀ ਲੋੜ ਹੈ ਜਦੋਂ ਪੁੱਛ ਪਤਾ ਕਰਦੇ ਕਿ ਉਹਦੇ ਮਦਰ ਜਾਂ ਫਾਦਰ ਜਾਂ ਉਹਦਾ ਬ੍ਰਦਰ ਕੋਈ ਦਾਖਲ ਹੈ ਪਰ ਬੰਦਾ ਆਪ ਬਿਲਕੁਲ ਤੰਦਰੁਸਤ ਹੁੰਦਾ ਪਰ ਕਡਰੋ ਦਿਮਾਗ ਦੇ ਵਿੱਚ ਬੈਠਾ ਹੁੰਦਾ ਕਿ ਜੇ ਮੈਂ ਦਿੱਤਾ ਸ਼ਾਇਦ ਚੱਕਰ ਨਾਜ਼ਰ ਮੈਂ ਉਹਦੀ ਫੋਨ ਦੇਣਾ ਕੋਈ ਚੱਕਰ ਵਗੈਰਾ ਜਾਂ ਕੋਈ ਵੀ ਅਜੀ ਦਿੱਕਤ ਨਹੀਂ ਆਂਦੀ ਉਲਟਾ ਥੋੜਾ ਜੋ ਸ਼ਰੀਰ ਹੈ ਕੋਈ ਆਪਾਂ ਕਹਿੰਦੇ ਜਿਵੇਂ ਆਪਾਂ ਸਰਵਿਸ ਵਗੈਰਾ ਕਰਾਣਾ ਹੈ ਮੋਟਰਸਾਈਕਲ ਦੀ ਇੱਕ ਆਪਾਂ ਫਰੈਸ਼ ਹੋ ਜਾਈਏ ਨੇ ਕਿ ਹਾਂ ਵੀ ਮੈਂ ਤਾਂ ਹੀ ਕਹੂੰਗਾ ਕਿ ਹਰੇਕ ਬੰਦੇ ਨੂੰ ਇੱਕ ਵਾਰੀ ਜੀਵਨ ਚ ਖੂਨਦਾਨ ਕਰਕੇ ਦੇਖਣਾ ਚਾਹੀਦਾ ਹੈ ਅਗਰ ਉਹਨਾਂ ਨੂੰ ਵਧੀਆ ਲੱਗਦਾ ਤਾਂ 3 ਮਹੀਨੇ ਦਾ ਆਪਾਂ ਖੂਨਦਾਨ ਕਰ ਸਕਦੇ ਆ ਤੇ ਜ਼ਰੂਰ ਕਰਨਾ ਚਾਹੀਦਾ ਜੀ ਧੰਨ ਗਰੀ ਥੈਂਕ ਯੂ ਮੈਂ ਪੰਡਿਤ ਰਿਸ਼ੀਦੇਵ ਸਾਹਸਤਰੀ ਕਰਮ ਕਾਂਡੀ ਬਰਾਬਰ ਸਭਾ ਪ੍ਰਦਾਨ ਤੰਤ ਵਿਸ਼ਵਾ ਹਿੰਦੂ ਸਨਾਤਨ ਸੇਵਾ ਸੰਗਠਨ ਰਾਸ਼ਟਰੀ ਮਹਾਸਥੀ ਮੈਨੂੰ ਬਾਬਾ ਜੀ ਨੇ ਤੋਂ ਇਹ ਕਰਾਇਆ ਹੈ ਔਰ ਹਰ ਸਾਲ ਕਰਾਉਂਦੇ ਆ ਬਹੁਤ ਵਧੀਆ ਜਿਹੜਾ ਸਭ ਤੋਂ بڑا ਦਾਨ ਹੈ ਰક્ત ਦਾਨ ਹੈ ਇਸ ਰક્ત ਨਾਲ ਪਤਾ ਨਹੀਂ ਕਿਸ ਮਰੀਜ਼ ਦਾ ਕਿਸ ਗਰੀਬ ਦਾ ਭਲਾ ਹੋਣਾ ਔਰ ਇਹ ਬਹੁਤ ਵਧੀਆ ਪ੍ਰਾਲਾ ਕਰ ਰਹੇ ਆ ਮੈਂ ਧੰਨਵਾਦ ਕਰਦਾ ਆ ਬਾਬਾ ਜੀ ਦਾ ਕਿ ਇੰਨਾ ਕੱਠ ਕਰਕੇ ਉਹ ਇੰਨਾ ਵਧੀਆ ਕੈਂਪ ਲਵਾਉਂਦੇ ਆ ਹਰ ਸਾਲ ਲਵਾਉਂਦੇ ਆ ਬਹੁਤ ਅੱਛਾ ਕੰਮ ਹੈ ਪਰ ਮੈਂ ਇੱਕ ਗੱਲ ਹੋਰ ਵੀ ਜਿਹੜੇ ਸਨਾਤਨੀ ਐ ਆਪਣੇ ਆਪ ਨੂੰ ਕਹਿੰਦੇ ਸਨਾਤਨੀ ਅੱਜ ਬੰਗਲਾਦੇਸ਼ ਦੇ ਵਿੱਚ ਸਨਾਤਨੀ ਆਪਣੇ ਹਿੰਦੂ ਜਿਹੜੇ ਹੈਗਾ ਹਿੰਦੂ ਸਮਾਜ ਦੇ ਘਾਤ ਹੋ ਰਿਹਾ ਉਥੇ ਦਬਰ ਰਹੇ ਨੇ ਮਾਰ ਰਹੇ ਨੇ ਆਪਣੇ ਮੰਦਰ ਤੋੜ ਰਹੇ ਨੇ ਮੈਂ ਨਾਲੇ ਸਕੌਨ ਵਾਲੇ ਨੂੰ ਵੀ ਕਹੂੰਗਾ ਕਿ ਸਕੌਨ ਦੇ ਮੰਦਰ ਤੋੜ ਹਾਤੇ ਕੀ ਕੋਈ ਵੀ ਨਿਊਜ਼ ਲੱਗੀ ਹੈ ਕੋਈ ਵਿਰੋਧ ਆਜ ਤੱਕ ਕੀਤਾ ਤੁਸੀਂ ਅਜ ਤੱਕ ਕਿਉਂ ਕੱਲੇ ਸਨਾਤਨੀ ਕਹਿਣ ਨਾਲ ਨਹੀਂ ਬੜਨਾ ਸੇਵਾ ਕਰੋ ਸਨਾਤਨ ਦੀ ਤਾਂ ਕੁਝ ਬੜਨਾ ਇਸ ਕਰਕੇ ਮੈਂ ਸਾਰਾ ਖੰਨੇਵਾਸੀ ਨੂੰ ਕਹਿੰਨਾ ਕਿ ਤੁਸੀਂ ਜੇ ਸਨਾਤਨੀ ਤੁਹਾਡੇ ਅੰਦਰ ਹੈ ਨਾ ਜੇ ਮੇਰਾ ਧਰਮ ਨਹੀਂ ਰਹੇਗਾ ਤਾਂ ਅਸੀਂ ਕਿਵੇਂ ਰਹਾਂਗੇ ਆ ਮੰਦਰ ਕਿਵੇਂ ਜਾਵਾਂਗੇ ਆਪਾਂ ਦੁਕਾਨਦਾਰੀ ਕਿਵੇਂ ਕਹਾਂਗੇ ਕਰਾਂਗੇ ਇਸ ਕਰਕੇ ਮੈਂ ਬੇਨਤੀ ਕਰਦਾ ਖੰਨਾਵਾਸੀਆਂ ਨੂੰ ਸਨਾਤਨੀਆਂ ਨੂੰ ਕਿ ਸਨਾਤਨ ਲਈ ਕੁਛ ਨਾ ਕੁਛ ਕਰੋ ਅੱਜ ਜੋ ਤਿਆਰੀ ਹੋ ਰਹੀ ਹੈ ਆਪਾ ਬੈਠੇ ਆਪਾਂ ਨੂੰ ਨਹੀਂ ਪਤਾ ਔਰ ਉਹ ਤਿਆਰ ਬੈਠੇ ਨੇ ਬੰਗਲਾਦੇਸੀ ਆਏ ਤਿਆਰ ਬੈਠੇ ਨੇ ਕਿ ਅਸੀਂ ਆ ਕਰ ਦਾਂਗੇ ਪਰ ਮੈਂ ਬੇਨਤੀ ਕਰਦਾ ਸਾਰੇ ਖੰਨਾਵਾਸੀਆਂ ਨੂੰ ਕਿ ਸਨਾਤਨ ਲਈ ਇੱਕ ਖੜੇ ਹੋ ਜੋ ਔਰ ਕੱਲ ਜਿਹੜਾ ਗਊ ਰੱਖਸ਼ਾ ਦਲ ਦਾ ਜਿਹੜਾ ਗਊ ਰੱਖਸ਼ਾ ਬਾਰੇ ਆਪਾਂ ਨੇ ਧਰਨਾ ਦੇਣਾ ਐ ਐਸਵੀਐਮ ਦਫਤਰ ਦੇ ਮੂਰੇ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਔਰ ਐਡੀਸੀ ਦੇ ਸਾਹਮਣੇ ਅਸੀਂ ਧਰਨਾ ਦੇਣਾ 12 ਤੋਂ ਲੈ ਕੇ 2 ਵਜੇ ਤੱਕ ਇਹਦੇ ਵਿੱਚ ਸਾਰਿਆਂ ਨੂੰ ਸਨਾਤਨ ਨੂੰ ਬੇਨਤੀ ਕਰਦਾ ਕਿ ਸਾਰੇ ਉਤੇ ਜੋਹੋ ਔਰ ਗਊ ਮਾਤਾ ਲਈ ਆਪਣੇ ਧਰਮ ਲਈ ਕਿਉਂਕਿ ਜੇ ਗਊ ਮਾਤਾ ਨਹੀਂ ਰਹੂਗੀ ਤੁਸੀਂ ਗਊ ਦਾ ਦੁੱਧ ਕਿਓ ਲੱਭਦੇ ਮਿਲਦਾ ਨਹੀਂ ਹੈ ਅਸਲੀ ਕਿਓ ਕਿੱਥੇ ਮਿਲੂਗਾ ਇੱਥੇ ਏਨੇ ਕਸਾਈ ਆ ਚੁਕੇ ਆ ਇੰਨਾ ਕੁਝ ਹੋ ਰਿਹਾ ਆਪਾਂ ਉਸੇ ਦੇਖਨੇ ਲਈ ਧਿਆਨ ਨਹੀਂ ਦੇ ਰਹੀਆਂ ਇਸ ਕਰਕੇ ਬੇਨਤੀ ਕਰਨਾ ਵਾਸੀ ਸਰਾਧਨੀਆਂ ਨੂੰ ਕਰੂੰਗਾ ਔਰ ਸੰਸਥਾਪਕ ਜਿਹੜੇ ਹੈਗੇ ਸੰਸਥਾ ਵਾਲੇ ਆ ਮੰਦਰਾਲ ਨੂੰ ਬੇਨਤੀ ਕਰੂੰਗਾ ਕਿ ਕੱਲ ਨੂੰ ਇਕੱਠੇ ਹੋ ਔਰ ਇਹ ਗਊ ਮਾਤਾ ਬਾਰੇ ਆਪਾਂ ਨੇ ਜਾ ਕੇ ਧਰਨਾ ਦੇਣਾ ਔਰ ਗਿਆਪਨ ਦੇਣਾ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ